ਦੋਸਤੋ, ਆਪਣੀ ਮਾਂ ਬੋਲੀ ਨੂੰ ਸਾਰੇ ਪਿਆਰ ਕਰਦੇ ਹੈਗੇ ਆ ਜੀ, ਤੇ ਖਾਸ ਕਰਕੇ ਜੇ ਆਪਣੇ ਇਲਾਕੇ ਦੀ ਬੋਲੀ ਹੋਵੇ ਤੇ ਉਹਦੀਆਂ ਤਾਂ ਫਿਰ ਆਪਾਂ ਰੀਸਾਂ ਹੀ ਸੋਚੀਏ ਕਿ ਕੀ ਹੁੰਦੀਆਂ ਹੈਗੀਆਂ ਜੀ ਆਪਣੇ ਏਰੀਏ ਦੇ ਬੰਦਿਆਂ ਦੀਆਂ। ਅੱਜ ਮੈਂ ਇੱਥੇ ਖੜ੍ਹਿਆ ਜੀ ਪੁਆਧ ਵੈਲਫੇਅਰ ਕਲੱਬ Derabassi ਦੇ ਵਿੱਚ ਹੀ ਹੈ ਜੀ, ਤੇ ਤੁਸੀਂ ਦੇਖ ਸਕਦੇ ਹੋ ਜੀ ਇਹਨਾਂ ਨੇ ਆਪਣਾ ਕੈਲੰਡਰ ਜਾਰੀ ਕੀਤਾ ਹੈਗਾ ਜੀ। ਤੇ ਆਪਾਂ ਗੱਲ ਕਰਦੇ ਹਾਂ ਜੀ ਸਭ ਤੋਂ ਪਹਿਲਾਂ ਜੀ ਇਹ ਕੈਲੰਡਰ ਬਾਰੇ ਵੀ ਤੇ ਪੁਆਧ ਗਰੁੱਪ ਜਿਹੜਾ ਪੁਆਧ ਵੈਲਫੇਅਰ ਕਲੱਬ ਹੈਗਾ ਜੀ। ਹਾਂਜੀ, ਅ, ਤੁਹਾਡਾ ਬਹੁਤ ਬਹੁਤ ਅ, ਸਵਾਗਤ ਹੈਗਾ ਜੀ। ਆਪਣਾ ਨਾਮ ਦੱਸੋ ਜੀ ਸਭ ਤੋਂ ਪਹਿਲਾਂ ਤਾਂ ਜੀ।
ਮੇਰਾ ਨਾਮ ਹੈ ਜੀ ਸੁਖਦੇਵ ਸਿੰਘ।
ਹਾਂਜੀ।
ਮੈਂ ਪਿੰਡ ਕਾਰਕੌਰ ਤੇ ਹਾਂ ਜੀ।
ਹੂੰ ਹੂੰ
ਜੋ ਜੀ ਜੋ ਅੱਜ ਹਮੇਂ ਆਪਣਾ ਸਰਦਾਰ ਗੁਰਸੇਵਕ ਸਿੰਘ ਜੀ ਅ, ਪੁਆਧ ਗਰੁੱਪ ਵੱਲੋਂ ਆਪਣਾ ਜਿਹੜਾ ਹੈਗਾ ਕੈਲੰਡਰ ਨਵੇਂ ਸਾਲ ਦਾ ਦੋ ਹਜ਼ਾਰ ਪੱਚੀ ਦਾ ਰਿਲੀਜ਼ ਕਰਨ ਲੱਗੇ ਆ ਨਾ, ਇਸਕੇ ਬਾਰੇ ਮੈਂ ਮੈਂ ਤੁਹਾਨੂੰ ਬਤਾਨਾ ਚਾਹਾਂ। ਮੈਂ ਗੁਰਸੇਵਕ ਸਿੰਘ ਅਤੇ ਇਸਕੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਅਤੇ ਕਾਦੀਆਂ ਜਥੇਬੰਦੀ ਕਿਸਾਨ ਯੂਨੀਅਨ ਜਿੰਨੀ ਜਿਹੜੀ ਉਹਦੇ ਵੱਲੋਂ। ਅ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹਮੇਸ਼ਾ ਹੀ ਜੋ ਸਮਾਜ ਦੇ ਵਿੱਚ ਵਿਚਰਦੇ ਰਹਿਣ ਤੇ ਬੁਲੰਦੀਆਂ ਨੂੰ ਛੂਹਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਪੁਆਧੀ ਜਿਹੜੀ ਭਾਸ਼ਾ ਹੈਗੀ ਹੈ, ਜਿਹੜੀ ਲੈਂਗੁਏਜ ਹੈਗੀ ਹੈ, ਥੋੜਾ ਇਹਦੇ ਬਾਰੇ ਵੀ ਦੱਸੋ, ਕਿਉਂਕਿ ਤੁਸੀਂ ਵੀ ਅ, ਬੜਾ ਆਪਣਾ ਜ਼ਮਾਨਾ ਦੇਖਿਆ ਤੇ ਦੌਰ ਦੇਖਿਆ ਹੈਗਾ ਜੀ।
ਯੋ ਜਿਹੜਾ ਪੁਆਧ ਕਾ ਏਰੀਆ ਹੈ ਨੀ, ਯੋ ਜਮਨਾ ਨਗਰ ਤੋਂ ਲੈ ਕੇ ਉਧਰ ਜਿਹੜਾ ਆਪਣਾ ਹੈਗਾ ਨੰਗਲ, ਰੋਪੜ, ਨੰਗਲ, ਹੁਸ਼ਿਆਰਪੁਰ ਕਾ ਏਰੀਆ ਹੋ ਗਿਆ ਨੇ, ਸਾਰੇ ਗਰਾਉਂ ਇਹ ਹਮੇਂ ਪੰਜ ਗ੍ਰਾਮੀ ਮੇਂ ਬਸ ਰਹੇ ਹੈਂ। ਯੋ ਸਾਰੇ ਏਰੀਏ ਮੇਂ ਹਮਾਰਾ ਸਾਰਾ ਬੋਲਿਆ ਜਾਏ ਤਾ। ਪਹਿਲੇ ਸਮਿਆਂ ਮਾ ਹੋਇਆ ਤਾਂ ਵੀ ਸਕੂਲਾਂ ਕਾਲਜਾਂ ਮਾ ਵੀ ਜਿਹੜੇ ਵਿਦਿਆਰਥੀ ਹੋਏ ਤੇ ਉਹ ਸ਼ਰਮ ਕਰੇ ਤੇ, ਲੇਕਿਨ ਹੁਣ ਅੱਜ ਜੋ ਅੱਜ ਦੇ ਜੋ ਨੌਜਵਾਨ ਆ ਉਹਨਾਂ ਨੇ ਇਹ ਕੋਸ਼ਿਸ਼ ਕਰੀ ਹੈ ਕਿ ਇਸ ਨੂੰ ਬੁਲੰਦੀਆਂ ਤੋਂ, ਅੱਜ ਕੱਲ੍ਹ ਜਿਹੜੀ ਪੁਆਧ ਦੀ ਬੋਲੀ ਹੈ ਇਹ ਬੁਲੰਦੀਆਂ ਨੂੰ ਛੂਹ ਰਹੀ ਹੈ। ਸਾਨੂੰ ਇਸ ਆਪਣੀ ਇਸ ਬੋਲੀ 'ਤੇ ਬਹੁਤ ਮਾਣ ਹੈ, ਹਮੇਂ ਇਸ ਪਰ ਬਹੁਤ ਮਾਣ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਦੋਸਤੋ, ਸਾਡੇ ਨਾਲ ਅ, ਪੁਆਧ ਵੈਲਫੇਅਰ ਕਲੱਬ ਦੇ ਹੋਰ ਵੀ ਹੈਗੇ। ਤੁਹਾਨੂੰ ਇੱਕ ਚੀਜ਼ ਮੈਂ ਬੜੀ ਇੰਪੋਰਟੈਂਟ ਦੱਸਣ ਲੱਗਾ ਜੀ, ਬੜੀ ਅ, ਖੁਸ਼ੀ ਦੀ ਗੱਲ ਹੈ, ਬੜਾ ਹੀ ਇੱਕ ਅ, ਰੋਚਕ ਤੱਥ ਹੈਗਾ ਜੀ ਇਸ ਕਲੱਬ ਦੇ ਬਾਰੇ। ਤੇ ਪਤਾ ਲੱਗਾ ਸੀਗਾ ਜੀ ਇਹਨਾਂ ਦੇ ਕੋਈ ਪ੍ਰਧਾਨ ਨਹੀਂ ਹੈਗੇ, ਸਾਰੇ ਪ੍ਰਧਾਨ ਹੈਗੇ ਆ ਜੀ, ਯਾਨੀ ਕਿ ਹਰ ਬੰਦਾ ਬਰਾਬਰ ਦਾ ਹੀ ਇਹਦੇ ਵਿੱਚ ਸਹਿਯੋਗ ਕਰਦਾ ਔਰ ਬਰਾਬਰ ਦਾ ਹੀ ਇਹਦੇ ਵਿੱਚ ਅ, ਜਿੰਨੇ ਵੀ ਕੰਮ ਕਰਦੇ ਹੈਗੇ ਸਭ ਮਿਲ ਜੁਲ ਕੇ ਹੀ ਕੰਮ ਕਰਦੇ ਆ। ਸਾਡੇ ਨਾਲ ਗੁਰਸੇਵਕ ਸਿੰਘ ਜੀ ਅ, ਜੁੜੇ ਹੋਏ ਹੈਗੇ। ਹਾਂਜੀ ਗੁਰਸੇਵਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈਗਾ ਜੀ।
ਪਹਿਲਾਂ ਤਾਂ ਜੀ ਹਮਾਰੇ ਪੁਆਧ ਗਰੁੱਪ ਦੀ ਤਰਫ ਤੇ ਸਾਰਾ ਮੀਡੀਆ ਕਵਰੇਜ ਕਰਨ ਦੇ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਜਿਹੜੇ ਮਕਸਦ ਨਾਲ ਅੱਜ ਆਪਾਂ ਸਾਰੇ ਪੁਆਧ ਗਰੁੱਪ ਦੇ ਮੈਂਬਰ ਇਕੱਠੇ ਹੋਏ ਆ, ਆਪਾਂ ਨੇ ਜਿਹੜਾ ਇਹ ਕੈਲੰਡਰ, ਸਭ ਤੋਂ ਪਹਿਲਾ ਕੈਲੰਡਰ ਜਿਹੜਾ ਰਿਲੀਜ਼ ਕਰਿਆ ਤਾ ਦੋ ਹਜ਼ਾਰ ਤੇਈ ਦੇ ਵਿੱਚ ਆਪਾਂ ਨੇ ਜਾਰੀ ਕਰਿਆ ਤਾ, ਉਹ ਵੀ ਆਪਣਾ ਕੈਲੰਡਰ ਦਾ ਜਿਹੜਾ ਕੁਦਰਤ ਨੂੰ, ਵਾਤਾਵਰਨ ਨੂੰ, ਜੋ ਆਪਣੇ ਗੁਰੂ ਸਾਹਿਬਾਨਾਂ ਨੇ ਦੱਸਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਹਰਿਆਲੀ ਤੇ ਖੁਸ਼ਹਾਲੀ, ਕਿ ਸਾਰੇ ਅਸੀਂ ਹਰਿਆਲੀ ਤੇ ਖੁਸ਼ਹਾਲੀ ਆਪਣਾ ਜੀਵਨ ਵਧੀਆ ਜਿਉ ਸਕਣ, ਜਿਹੜੀ ਆਪਣੀ ਆਉਣ ਵਾਲੀਆਂ ਨਸਲਾਂ ਹੈ ਉਹਨਾਂ ਵਾਸਤੇ ਆਪਾਂ ਨੇ ਇੱਕ ਰੁੱਖ ਸੌ ਸੁੱਖ ਪੁਆਧ ਗਰੁੱਪ ਕੀ ਤਰਫ ਤੇ ਮੁਹਿੰਮ ਚਲਾਈ ਸੀ। ਇਹ ਤੁਸੀਂ ਦੇਖ ਰਹੇ ਆ ਜਿਹੜਾ ਆਪਾਂ ਨੇ ਪੁਆਧ ਗਰੁੱਪ ਦਾ ਲੋਗੋ ਵੀ ਬਣਾਇਆ ਵਾ, ਉਹਦੇ 'ਚ ਇੱਕ ਰੁੱਖ ਸੌ ਸੁੱਖ, ਵੀ ਆਪਾਂ ਧਰਤੀ ਬਚਾਈਏ। ਧਰਤੀ ਆਪਣੀ ਮਾਤਾ ਹੈ। ਸਾਡੇ ਗੁਰੂਆਂ ਨੇ ਵੀ ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਹੈ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ ਤੇ ਹਵਾ ਨੂੰ ਗੁਰੂ ਦਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਇਸ ਵਾਰੀ ਕੈਲੰਡਰ ਤੇ ਜਿਹੜਾ ਆਪਾਂ ਨੇ ਦਰਸਾਇਆ ਮਹਾਰਾਜਾ ਰਣਜੀਤ ਸਿੰਘ ਜੀ ਤੇ ਦਲੀਪ ਸਿੰਘ ਜੀ ਦੀ ਫੋਟੋ ਦੇ ਨਾਲ ਤੇ ਪੁਆਧ ਗਰੁੱਪ ਦਾ ਲੋਗੋ। ਤੇ ਉਸ ਤੋਂ ਬਾਅਦ ਜਿਹੜੀ ਆਪਣੀ ਸਭ ਤੋਂ ਜਿਹੜੀ ਮਾਰੀ ਬੋਲੀ ਹੈ, ਵੀ ਆਪਾਂ ਆਪਣੀ ਬੋਲੀ ਨੂੰ ਬਚਾ ਕੇ ਰੱਖੀਏ ਤਾਂ ਕਿ ਆਪਣੀ ਆਉਣ ਵਾਲੀਆਂ ਨਸਲਾਂ ਆਪਣੀ ਬੋਲੀ ਨਾ ਭੁੱਲ ਸਕਣ, ਆਪਣੀ ਬੋਲੀ ਨਾਲ ਆਪਣੇ ਸੱਭਿਆਚਾਰ ਕੇ ਗੈਲ, ਆਪਣੇ ਕਿੱਤੇ ਕੇ ਗੈਲ ਜੁੜੇ ਰਹਿਣ। ਸੋ ਹਮਾਰਾ ਮਕਸਦ ਸਾਰੀ ਪੁਆਧ ਗਰੁੱਪ ਦੀ ਟੀਮ ਦਾ, ਜਿਨ੍ਹਾਂ ਨੇ ਵੀ ਸਹਿਯੋਗ ਕਰਿਆ, ਉਹਨਾਂ ਦਾ ਆਪਾਂ ਬਹੁਤ ਧੰਨਵਾਦ ਕਰਾਂ। ਤੇ ਇਹ ਕੈਲੰਡਰ ਜਿਹੜਾ ਆਪਾਂ ਨੇ ਜਾਰੀ ਕਰਿਆ ਹੈ, ਇਹ ਸਾਰੇ ਤੱਕ ਵੀਰਾਂ ਤੱਕ ਪਹੁੰਚਦਾ ਹੋਏਗਾ। ਜਿਨ੍ਹਾਂ ਵੀਰਾਂ ਨੇ ਕੈਲੰਡਰ ਵੀ ਲੈਣਾ ਹੈ, ਹਮਾਰੇ ਗਰੁੱਪ ਦੇ ਮੈਂਬਰਾਂ ਨਾਲ ਸੰਪਰਕ ਕਰਕੇ ਉਹ ਕੈਲੰਡਰ ਵੀ ਲੈ ਸਕਾਂ। ਤੇ ਇਹ ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਿਆ ਗਿਆ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਮੈਂ ਇੱਕ ਗੱਲ ਹੋਰ ਪੁੱਛਣੀ, ਤੁਸੀਂ ਸਮਾਜ ਸੇਵਾ ਕਰ ਰਹੇ ਹੋ ਜੀ, ਕਾਫੀ ਅ, ਚਰਚਾ ਦੇ ਵਿੱਚ ਵੀ ਤੁਸੀਂ ਇੱਥੇ ਸਾਰਾ ਤੁਹਾਡਾ ਗਰੁੱਪ ਵੀ ਰਹਿੰਦਾ ਹੈਗਾ ਜੀ, ਤੇ ਸਮਾਜ ਸੇਵਾ ਹੋਰ ਕਿਹੜੀ ਕਿਹੜੀ ਸਮਾਜ ਸੇਵਾ ਦੇ ਵਿੱਚ ਤੁਹਾਡੇ ਅ, ਇੱਥੇ ਤੁਸੀਂ ਉਹਦੇ ਵਿੱਚ ਸ਼ਾਮਿਲ ਹੁੰਦੇ ਹੋ ਜਾਂ ਤੁਹਾਡਾ ਯੋਗਦਾਨ ਰਹਿੰਦਾ ਹੈਗਾ ਜੀ?
ਦੇਖੋ ਜੀ, ਬੰਦਾ ਤਾਂ ਇੱਕ ਜਰੀਆ ਬਣ ਜਾਂਦਾ ਹੈ। ਸਾਡੀ ਟੀਮ ਹੈ, ਜੇ ਸਾਡੀ ਟੀਮ ਹੈ ਨਾਲ ਅਸੀਂ ਵੀ, ਸਾਡਾ ਗਰੁੱਪ ਵੀ ਤਾਂ ਹੀ ਹੈ। ਤਾਂ ਸਾਡਾ ਇੱਕੋ ਇੱਕ ਮਕਸਦ ਹੈ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ, ਇਕੱਠੇ ਹੋ ਕੇ ਸਾਡੀ ਟੀਮ ਕੰਮ ਕਰਦੀ ਹੈ। ਜਿੱਦਾਂ ਸਾਡਾ ਸਭ ਤੋਂ ਪਹਿਲਾਂ ਜਦੋਂ ਅਸੀਂ ਪੁਆਧ ਗਰੁੱਪ ਸ਼ੁਰੂ ਕਰਿਆ, ਉਸ 'ਚ ਇੱਕ ਰੁੱਖ ਸੌ ਸੁੱਖ, ਹਲਕੇ ਦੇ ਵਿੱਚ Derabassi ਏਰੀਏ ਦੇ ਵਿੱਚ ਵੱਖ-ਵੱਖ ਪਿੰਡਾਂ 'ਮਾ ਆਪਾਂ ਨੇ ਪੰਜ ਹਜ਼ਾਰ ਦੇ ਕਰੀਬ ਬੂਟੇ ਲਾਏ ਹੈ ਤੇ ਉਹਨਾਂ ਨੂੰ ਪਾਲਣ ਦਾ ਜ਼ਿੰਮੇਵਾ ਜ਼ਿੰਮੇਵਾਰੀ ਵੀ ਲਈ ਹੈ, ਦੇਖ ਰੇਖ ਦੀ। ਤੇ ਉਸ ਤੋਂ ਬਾਅਦ ਇੱਕ ਆਪਣੀ ਰਾਸ਼ਨ ਸਕੀਮ ਹੈ, ਜਿਹੜੇ ਬਿਲਕੁਲ ਬਜ਼ੁਰਗ ਪਰਿਵਾਰ ਹੈ ਜਾਂ ਬਜ਼ੁਰਗ ਮਾਤਾ ਹੈ, ਕਮਾਉਣ ਦਾ ਕੋਈ ਸਾਧਨ ਨਹੀਂ ਹੈ, ਉਹਨਾਂ ਵਾਸਤੇ ਆਪਾਂ ਨੇ ਰਾਸ਼ਨ ਵਾਲੇ ਕਿੱਟ ਸ਼ੁਰੂ ਕਰੀ ਵੀ, ਉਹ ਹਰ ਇੱਕ ਮਹੀਨੇ ਪਹੁੰਚਦੀ ਕਰਦੇ ਆ। ਤੇ ਅਵੇਅਰਨੈਸ ਦੇ ਜਿਹੜੇ ਆਪਣੇ ਹੁੰਦੇ ਆ, ਜਿੱਦਾਂ ਹੁਣ ਚਾਈਨਾ ਡੋਰ ਦਾ ਚੱਲ ਰਿਹਾ, ਕਿੰਨੀ ਜਿਹੜੀ ਮਨੁੱਖੀ ਜਾਨਾਂ ਤੇ ਪਸ਼ੂ ਪੰਛੀਆਂ ਦੀ ਜਾਨਾਂ ਚਾਈਨਾ ਡੋਰ ਨੇ ਲਈਆਂ, ਉਸ ਬਾਰੇ ਅਸੀਂ ਅਵੇਅਰ ਕਰਦੇ ਰਹਿੰਦੇ ਆ ਸਮੇਂ-ਸਮੇਂ ਤੇ।
ਤੇ ਵੱਖ-ਵੱਖ ਐਕਟੀਵਿਟੀਆਂ ਸਾਡੇ ਗਰੁੱਪ ਵੱਲੋਂ ਕੀਤੀ ਜਾਂਦੀਆਂ ਜੀ। ਤੇ ਹੋਰ ਵੀ ਅੱਗੇ ਸਾਰਿਆਂ ਦੇ ਸਹਿਯੋਗ ਨਾਲ ਸਾਰੇ ਗਰੁੱਪ ਦੇ ਮੈਂਬਰ ਮਿਲ ਕੇ ਇਹ ਵੱਖ-ਵੱਖ ਗਤੀਵਿਧੀਆਂ ਕਰਦੇ ਰਹਿਣਗੇ ਜੀ।
ਅ, ਸਾਨੂੰ ਉਮੀਦ ਹੈ ਸੀ ਜੀ ਕਿ ਤੁਸੀਂ ਅੱਗੇ ਤੋਂ ਵੀ ਹੋਰ ਇਸ ਤੋਂ ਵੱਧ ਅ, ਆਪਣਾ ਸਮਾਜ ਦੇ ਵਿੱਚ ਇੱਕ ਵਧੀਆ ਯੋਗਦਾਨ ਤੁਸੀਂ ਪਾਓਗੇ ਜੀ। ਬਹੁਤ ਬਹੁਤ ਮਿਹਰਬਾਨੀ ਜੀ।